ਸਾਨੂੰ ਇਸ ਗੱਲ ਦਾ ਸਖਤ ਰੋਸ ਹੈ ਸੀੜਾ ਸਰਕਾਰ ਨੇ ਕੀਤਾ ਇਸ ਅਸੀਂ ਮੰਨਦੇ ਆ ਕਿ ਜੋ ਸਾਡੇ ਸ਼ਹੀਦ ਨੂੰ ਸਾਡੇ ਇਸ ਮੋਰਚੇ ਨੂੰ ਜੋ ਚਾਹੀਦਾ ਸੀ ਉਹ ਤੋਂ ਬਹੁਤ ਪਿੱਛੇ ਆ ਸਰਕਾਰ ਅਸੀਂ ਹਜੇ ਵੀ ਸਰਕਾਰ ਤੋਂ ਉਮੀਦ ਕਰਦੇ ਆ ਸਰਕਾਰ ਕਰੇ ਕਿ ਉਹਨਾਂ ਦੇ ਖਿਲਾਫ ਮੁਕੱਦਮਾ ਬਾਈ ਨੇਮ ਕਰਨਾ ਬਣਦਾ ਜਿੱਥੋਂ ਗੋਲੀ ਚੱਲੀ ਆ ਕਿਸੇ ਦੇ ਤਾਂ ਹੁਕਮ ਹੋਏ ਹੋਣਗੇ ਗੋਲੀ ਚਲਾਉਣ ਦੇ ਲਈ ਕਿਸੇ ਦੇ ਤਾਂadesh ਹੋਏ ਹੋਣਗੇ ਗੋਲੀ ਚਲਾਉਣ ਦੇ ਲਈ ਉਹਨਾਂ ਦੇ ਗ੍ਰਹਿ ਮੰਤਰਾਲੇ ਤੋਂadesh ਹੋਏ ਹੋਣਗੇ ਗੋਲੀ ਚਲਾਉਣ ਦੇ ਲਈ ਕੀ ਜੇਕਰ ਸਾਰੀਆਂ ਗੱਲਾਂ ਨੂੰ ਵੇਖੀਏ ਕਿੰਨੀ ਗੁੰਡਾਗਰਦੀ ਹੋਈ ਆ ਟਰੈਕਟਰ ਭੰਨਣ ਦੇ ਸਮੇਂ ਦੇ ਉੱਤੇ ਤੁਸੀਂ ਸਾਰਿਆਂ ਨੇ ਵੀਡੀਓ ਤੁਹਾਡੇ ਕੋਲੇ ਪਹੁੰਚਾਉਂ ਗਏ ਸਾਡੇ ਨਾਲੋਂ ਵੱਧ ਸਾਰੇ ਦਾ ਸਾਰਾ ਮੋਰਚਾ ਤੁਸੀਂ ਰਿਕਾਰਡ ਕੀਤਾ ਸੋ ਇਸ ਕਰਕੇ ਅਸੀਂ ਸਮਝਦੇ ਹਾਂ ਕਿ ਇਹ ਜੋ ਬਣਦਾ ਸੀ ਸਾਡੇ ਮੋਰਚੇ ਨਾਲ ਹਜੇ ਇਨਸਾਫ ਨਹੀਂ ਹੋਇਆ ਸੋ ਇਸ ਲਈ ਸਾਡੀ ਮੰਗ ਉੱਥੇ ਜਰੂਰ ਤੋਂ ਖੜੀ ਹੈ ਸਾਡਾ ਇਸ ਤਰੀਕੇ ਦਾ ਕਿਸੇ ਤਰ੍ਹਾਂ ਦਾ ਕੋਈ ਸਰਕਾਰ ਦੇ ਕੋਲੋਂ ਪਹਿਲੀ ਤਾਂ ਗੱਲ ਆ ਕਿ ਸਾਡਾ ਹਰਿਆਣਾ ਗਵਰਨਮੈਂਟ ਨਾਲ ਕੇਂਦਰ ਗਵਰਨਮੈਂਟ ਨਾਲ ਲੜਾਈ ਹੈ ਪੰਜਾਬ ਗਵਰਨਮੈਂਟ ਨੇ ਸਾਡੇ ਨੌਜਵਾਨ ਦੇ ਪਰਿਵਾਰ ਨੂੰ ਮਦਦ ਕਰਨ ਦੀ ਗੱਲ ਕੀਤੀ ਹੈ ਗੱਲ ਵੱਖਰੀ ਆ ਲੇਕਿਨ ਜਿੰਨੀ ਦੇਰ ਤੱਕ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਉਨੀ ਦੇਰ ਤੱਕ ਮੋਰਚੇ ਦੋਨੋਂ ਮੋਰਚੇ ਦੋਨੋਂ ਫੋਰਮ ਇਹਦੇ ਤੇ ਸੈਟੀਸਫਾਈਡ ਨਹੀਂਗੇ ਬਾਕੀ ਗੱਲਬਾਤ ਭੁਲੇਖਾ ਪਰਿਵਾਰ ਨੂੰ ਹਾਂ ਸਭ ਤੋਂ ਪਹਿਲਾਂ ਪਰਿਵਾਰ ਬੋਲੇਗਾ ਤੇ ਅਸੀਂ ਇਹ ਜੋ ਕਾਰਵਾਈ ਪਾ ਲੈਂ ਜਿਹੜੇ ਵੀ ਦੋਸ਼ੀ ਆ ਇਹਨਾਂ ਨੂੰ ਸੱਤੋ ਸੱਤ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ ਹੋਰ ਸਾਨੂੰ ਕੋਈ ਐਡਾ ਬੜਾ ਪੱਖ ਦਾ ਲਾਲਚ ਨਹੀਂ ਅਸੀਂ ਤਾਂ ਹੀ ਕਹਿੰਨੇ ਆ ਵੀ ਸਾਡੇ ਬੱਚੇ ਨੂੰ ਜਿਹੜ ਨੇ ਮਾਰਿਆ ਜੇ ਦੋਸ਼ੀਆਂ ਤੇ ਕਾਰਵਾਈ ਕੀਤੀ ਇਹ ਪਰਚਾ ਹੋਇਆ ਨਹੀਂ ਹੋਇਆ ਜੀ ਹਲੇ ਤੱਕ ਕੋਈ ਬਿਆਨ ਹੋਇਆ ਨਹੀਂ ਪਹਿਲਾਂ ਸੁਣ ਲਿਓ ਇੱਕ ਮਿੰਟ ਜੀ ਦੇਖਿਓ ਪੂਰਾ ਦੇਸ਼ ਦੇਖ ਰਹਾ ਹੈ ਪੂਰ ਮੋਟਮ ਲੈ ਕੇ ਔਰ ਦਿੱਲੀ ਜਾਣ ਨੂੰ ਲੈ ਕੇ ਕੀ ਰੁਕਿਓ ਜੀ ਰੁਕਿਓ ਸੁਣਿਓ ਮੇਰੀ ਗੱਲ ਸਾਡੇ ਮੋਰਚੇ ਦੇ ਵਿੱਚ ਇੱਕ ਨੌਜਵਾਨ ਸ਼ਹੀਦ ਹੋਇਆ ਅਸੀਂ ਇਹ ਇੱਧਰ ਸਾਡਾ ਮਰ ਗਿਆ ਉਹਨੂੰ ਅਸੀਂ ਛੱਡ ਕੇ ਤੇ ਹੋਰ ਪਾਸੇ ਤੁਰੇ ਫਿਰਾਂਗੇ ਸਾਡੀ ਪ੍ਰਾਇੋਰਟੀ ਸਾਡੇ ਸ਼ਹੀਦ ਨੂੰ ਸ਼ਹੀਦ ਦੇ ਪਰਿਵਾਰ ਨੂੰ ਇਨਸਾਫ ਦਿਵਾਉਣਾ ਪਹਿਲ ਹੁੰਦੀ ਹੈ ਉਹਦੇ ਤੇ ਸਾਡਾ ਧਿਆਨ ਕੰਸਟਰੇਟ ਕੀਤਾ ਹੋਇਆ ਸਾਰੇ ਲੱਗੇ ਹੋਏ ਆ ਉਹਨੂੰ ਦੁਆਵਾਂਗੇ ਇਹ ਪੰਜਾਬ ਗਵਰਨਮੈਂਟ ਨੇ ਦੇਖਣਾ ਹੈ ਕਿ ਪੰਜਾਬ ਗਵਰਨਮੈਂਟ ਨੇ ਕਿੰਨੀ ਛੇਤੀ ਸਾਨੂੰ ਇਨਸਾਬ ਦੇਣਾ ਹੈ ਇਹ ਨਾ ਸੋਚੇ ਕੇਂਦਰ ਗਵਰਨਮੈਂਟ ਵੀ ਇਹ ਨਾ ਸੋਚੇ ਕਿ ਵੀ ਜੇ ਅਸੀਂ ਇੱਥੇ ਪੰਜਾਬ ਗਵਰਨਮੈਂਟ ਨਾਲ ਜਿੱਗਿਆ ਤੇ ਤੇਰਾ ਲਈ ਮੁੱਕੀ ਜੀ ਸਕਦਾ ਲੜਾਈ ਸਾਡੀ ਐਜ਼ ਇਟ ਇਜ਼ ਜਾਰੀ ਆ ਉਸੇ ਤਰ੍ਹਾਂ ਜਾਰੀ ਹੈ ਸਾਡੇ ਕੀ ਲੱਗਦਾ ਤੁਹਾਨੂੰ ਅੱਜ ਸਾਡਾ ਇੱਕ ਨੌਜਵਾਨ ਕਿਸਾਨ ਸ਼ਹੀਦ ਹੋਇਆ ਇੰਟਰਨੈਸ਼ਨਲ ਲੈਵਲ ਦੇ ਉੱਤੇ ਮੁੱਦਾ ਚੱਲਿਆ ਗਿਆ ਯੂਕੇ ਦੀ ਪਾਰਲੀਮੈਂਟ ਦੇ ਵਿੱਚ ਮੁੱਦਾ ਉੱਠ ਖੜਿਆ ਇਹਨਾਂ ਰੌਲਾ ਪੈ ਰਿਹਾ ਹੈ ਇਧੂ ਕਰ ਇਧੂ ਵੀ ਗੱਲ ਟੱਪ ਗਈ ਕਿ ਯੂਕੇ ਆਪਣਾ ਯੂਨ ਦੇ ਵਿੱਚ ਸਾਡਾ ਮਸਲਾ ਚੱਲਿਆ ਗਿਆ ਇਹ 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 ਅੰਦੋਲਨ ਰੁਕਣ ਵਾਲੀ ਕੋਈ ਗੱਲ ਨਹੀਂ ਸਰਕਾਰਾਂ ਇਹਨਾਂ ਭਲੇਖੇ 'ਚ ਰਹਿਣ ਕਿ ਭਈ ਸਾਡੇ ਨੂੰ ਇਹ ਮਾਰ ਕੇ ਇੱਥੇ ਤੇ ਪੰਜਾਬ ਗਵਰਨਮੈਂਟ ਦੇ ਦਬਾਅ ਪਾ ਕੇ ਸਾਨੂੰ ਇਨਸਾਫ ਨੂੰ ਸਾਡੇ ਨੂੰ ਰੋਲ ਲੈਣਗੇ ਤੇ ਇੱਥੇ ਹੀ ਸਾਨੂੰ ਉਲਝਾ ਦੇਣਗੇ ਇਹ ਕਤਾਈ ਨਹੀਂ ਹੋਣਾ ਧੱਲੇਵਾਲ ਸਾਹਿਬ ਤੁਸੀਂ 23 ਤੱਕ ਜਿਹੜਾ ਫੈਸਲਾ ਮੁਲਤਵੀ ਕੀਤਾ ਸੀ ਦਿੱਲੀ ਵਦਨ ਦਾ ਹੁਣ ਅੱਗੇ ਕਿੰਨੇ ਦਿਨਾਂ ਲਈ ਮੁਲਤਵੀ ਕੀਤਾ ਬੇਖੋ ਇਹ ਤੋਂ ਬਾਅਦ ਅਸੀਂ ਮੀਟਿੰਗ ਕਰ ਰਹੇ ਹਾਂ ਸਾਰਾ ਕੁਝ ਅਗਲੀ ਪੀਸੀ ਦੇ ਵਿੱਚ ਉਹਨੂੰ ਅਜਾ ਧੱਲੇਵਾਲ ਸਾਹਿਬ ਇਤ ਨਹੀਂ ਹੁੰਦਾ ਉਦੋਂ ਤੱਕ ਪੋਸਟਮਾਰਟਮ ਨਹੀਂ ਕਰਵਾਓਗੇ ਦੇਖੋ ਅਸੀਂ ਇਹ ਕਾ ਇੱਥੋਂ ਟਿੱਕਰ ਕਹਿ ਦਿੱਤੀ ਗੱਲ ਹੈ ਕਿ ਇਹਦੇ ਤੇ 2 ਦਿਨ ਲੱਗ ਜਾਣ ਪਰਿਵਾਰ ਨੇ ਸਾਡੇ ਨਾਲ ਇਹ ਕਹਿੰਦਾ 2 ਦਿਨ ਲੱਗਦੇ 4 ਦਿਨ ਲੱਗਦੇ ਪਰਿਵਾਰ ਨੇ ਇਹ ਕਹਿੰਦਾ ਕਿ ਮਹੀਨਾ ਵੀ ਲੱਗ ਜੇ ਮਹੀਨਾ ਵੀ ਲੱਗ ਜੇ ਸਾਨੂੰ ਤਾਂ ਵੀ ਕੋਈ ਫਰਕ ਨਹੀਂ ਇਹ ਸਾਡਾ ਨਹੀਂ ਪਰਿਵਾਰ ਦੇ ਸੁਣ ਲੋ ਧਿਆਨ ਨਾਲ ਸਾਰੇ ਪਰਿਵਾਰ ਨੇ ਕਹਿਤਾ ਇਹ ਸਾਡਾ ਨਹੀਂ ਇਹ ਮੋਰਚੇ ਦਾ ਇਹ ਦੇਸ਼ ਦੀ ਕਿਸਾਨੀ ਦਾ ਪੁੱਤ ਸੀ ਦੇਸ਼ ਦੀ ਕਿਸਾਨੀ ਦਾ ਪੁੱਤ ਬਣ ਚੁੱਕਿਆ ਔਰ ਇਹਨੂੰ ਸਾਰੇ ਦੇਸ਼ ਨੇ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਨੇ ਇਹਨੂੰ ਅਡਾਪਟ ਕਰ ਲਿਆ ਜੀ ਢੱਲੇਵਾਲ ਸਾਹਿਬ ਦੇਖਿਆ ਜਾਵੇ ਤਾਂ ਮੁੱਖ ਮੰਤਰੀ ਪਰਿਵਾਰ ਦੇ ਉੱਤੇ ਪ੍ਰੈਸ਼ਰ ਹੈ किदे ਵੱਲੋਂ ਤੇ ਕਿਹੋ ਜਿਹਾ ਪ੍ਰੈਸ਼ਰ ਆ ਜਿਹੜਾ ਪਾਇਆ ਜਾ ਰਿਹਾ ਸਰਕਾਰ ਪ੍ਰਸ਼ਾਸਨ ਦੇਖੋ ਸਰਕਾਰ ਤੇ ਪ੍ਰਸ਼ਾਸਨ 'ਚ ਕੋਈ ਫਰਕ ਨਹੀਂ ਹੁੰਦਾ ਪ੍ਰਸ਼ਾਸਨ ਪੂਰੇ ਹਮਾਰੇ ਅੰਦੋਲਨ 'ਤੇ ਪਰਹਾਰ ਕਰ ਰਹੀ ਹੈ ਆਪਕੋ ਮਾਲੂਮ ਹੋਗਾ ਐਕਸ ਟਵੀਟ ਕੋ ਮੋਦੀ ਸਰਕਾਰ ਨੇ ਹੁਕਮ ਦਿਆ ਵੀ ਜਿਤਨੇ ਵੀ ਪੋਸਟੇ ਹੈ ਕਿਸਾਨ ਅੰਦੋਲਨ ਕੀ ਉਹ ਡਿਲੀਟ ਕਰ ਲਈ ਜਾਏ ਬੇਸ਼ੱਕ ਉਹਨਾਂ ਨੇ ਕਹਾ ਅਭੀ ਹਮ ਇੰਟਰਨੈਸ਼ਨਲ ਲੈਵਲ 'ਤੇ ਨਹੀਂ ਕਰਾਂਗੇ ਦੇਸ਼ ਲੈਵਲ 'ਤੇ ਜਿਤਨੀ ਵੀ ਮਾਰੀ ਪੋਸਟੇ ਥੀ ਉਹ ਡਿਲੀਟ ਕਰਵਾ دی ਗਈ ਹੈ ਦੂਸਰਾ लगभग एक के ज़्यादा जो सोशल मीडिया अकाउंट थे वो बंद करवाए गए हैं इसके अलावा जो पंजाब के चैनल हैं आउट ऑफ स्टेट में उनकी जो ट्रांसमिशन है वो बंद कर दी गई हैं जो ज्ञात हो रहा अभी जो गुरबानी का प्रसारण जा रहा था कैलकाटा में वो भी नहीं जा रहा है जैसे पंजाब से न्यूज आ रही है और हरियाणा सरकार ने पहले एनएसए लगाने का निर्णय ले लिया उसके बाद वापस गए हैं हरियाणा में जो हमारे किसान लीडर हैं उनके घरों में जाके औरतों को बोला जा रहा आपको घर से उठा के ले जाएंगे जिस तरह की दहशतगर्दी चल रही है और पूरी तरह सरकार जो उनकी नैतिकता होती है जिस तरह से मोदी सरकार ने इस आंदोलन को हैंडल किया है मैं नहीं लगता को बड़े लीडर हैं मैं नहीं लगता कि भाजपा की उचित पॉलिसी रही है या आरएसएस उसके मगर खड़ी है वो अच्छी तरह से किसानों को डील कर सके तभी आज की पार्लियामेंट में शुभ करण जी का मुद्दा उठा है मानवाधिकारों का मुद्दा पूरा इंटरनेशनल लेवल पर उठा अगर मोदी सरकार इस आंदोलन को सही तरीके से हैंडल करती तो शायद पूरी दुनिया में हमारे देश का जो दुनिया की सबसे बड़ी जमहूरियत है उसका इस तरह से नाम बदनाम ना होता हम साफ कहना चाहते हैं हम देश के किसान हैं मजदूर हैं हमसे देश बनता है आप आगे बढ़िए और एमएसपी खरीद की गारंटी का कानून बनाने का जो मनसा वो पूरा कीजिए किसान और मजदूर का कर्ज मुक्त करिए और जो मांगे हैं जैसे लखीमपुर खीरी है केस वापस लेने हैं बिजली बिल 2023 है सभी मांगों के ऊपर निर्णय लीजिए और इससे पहले जो परिस्थितियां आपने पैदा की थी पूरी तरह नेट खोलिए ठीक है जी और जो पूरी तरह नेट खोलिए आम कार्य व्यवस्था कर लीजिए और जो अभी डालेवाल साहब ने कहा बात तो ये थी हमारे मुख्यमंत्री अच्छा मुख दोषियों के खिलाफ कार्रवाई होगी और उनके जो अधिकारी हैं बोल रहे हैं भी ऐसा हो ही नहीं सकता हमने तब परिवार को यहाँ बोल दिया भी ये दो दिन भी लग सकते हैं दस दिन भी लग सकते हैं आप निर्णय परिवार ने बोल दिया हमारे लिए पैसा बड़ी चीज नहीं है हम आज किसानों से कहेंगे आप इनकी मदद कीजिए करोड़ों रुपया इनके घर में भेज देंगे पैसा बड़ी चीज नहीं है सो इस तरह से आज एक को गोली मारी है अगर इस पे कोई कार्रवाई नहीं हुई कल को किसी नौजवान को फिर गोली मारेंगे सवाल यह है कि आप पर तूसी परिवार नु ਟਰੋਂ ਧਮਕਾਉਂਦੀਆਂ ਗੱਲਾਂ ਕਰਦੇ ਹੋ ਪਰਿਵਾਰ ਨੂੰ ਪੁਲਿਸਨ ਦੀਆਂ ਗੱਲਾਂ ਕਰਦੇ ਹੋ ਇਹ ਤੁਹਾਡੀ ਗੱਲ ਠੀਕ ਨਹੀਂ ਹੈਗੀ ਤੁਸੀਂ ਜਿੱਦ ਪੰਜਾਬ ਦੀ ਸਰਕਾਰ ਆ ਪੰਜਾਬ ਦੀ ਸਰਕਾਰ ਦੀ ਰਿਸਪੋਨਸੀਵਿਟੀ ਬੰਦੀ ਹੈ ਤੁਹਾਡਾ ਪੰਜਾਬ ਦਾ ਇੱਕ ਪੁੱਤ ਉਹਨਾਂ ਨੇ ਸ਼ਹੀਦ ਕੀਤਾ ਤੁਹਾਨੂੰ ਇਨਸਾਫ ਲੱਗੇ ਧੱਲੇਵਾਲ ਸਾਹਿਬ ਜਿੱਥੇ ਤੁਸੀਂ ਕਹਿ ਰਹੇ ਹੋ ਜੀ ਜੀ ਧੱਲੇਵਾਲ ਸਾਹਿਬ ਜਿੱਥੇ ਤੁਸੀਂ ਕਹਿ ਰਹੇ ਹੋ ਧੱਲੇਵਾਲ ਸਾਹਿਬ ਜੀ ਧੱਲੇਵਾਲ ਸਾਹਿਬ ਇੱਕਲਾ ਸਵਾਲ ਜਿੱਥੇ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਸਰਕਾਰ ਵੱਲੋਂ ਦਬਾਅ ਪਾਇਆ ਜਾ ਰਿਹਾ ਪਰ ਉੱਥੇ ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਮੀਟਿੰਗਾਂ 'ਚ ਬੈਠੇ ਆ ਇੱਥੇ ਫਿਰ ਭਰੋਸੇਯੋਗਤਾ ਕੀ ਰਹਿ ਗਈ ਜੀ ਸੁਣੋ ਇੱਕ ਮਿੰਟ ਇਧਰਲੇ ਸਵਾਲ ਦਾ ਜਵਾਬ ਤੇਰੇ ਸਵਾਲ ਦਾ ਜਵਾਬ ਦੇਣਾ ਮੈਂ ਜੀ ਚਲੋ ਜੀ ਬੋਲੋ ਮੈਨੂੰ ਬੜੀ ਕਲੀਅਰਟੀ ਕਰਨੀ ਚਾਹੁੰਦਾ ਪਹਿਲਾਂ ਮੇਰੇ ਬ੍ਰਦਰ ਬ੍ਰਿਜਨ ਤੋਂ ਕਲੀਅਰਟੀ ਹੋਈ ਹੈ ਤੋਂ ਸਾਡੇ ਬੇਟੇ ਸੁਖਦੀਪ ਦੀ ਸਹਾਦਤ ਹੋਈ ਐ ਖਨੋਰੀ ਬਾਟੇ ਉਹਦੇ ਵਿੱਚ ਸਾਨੂੰ ਪੰਜਾਬ ਗਵਰਨਮੈਂਟ ਨੇ 1 ਕਰੋੜ ਰੁਪਏ ਦੀ ਰਾਸੀ ਇੱਕ ਸਾਡੀ ਬੇਟੀ ਨੂੰ ਨੌਕਰੀ ਦਾ ਐਲਾਨ ਕੀਤਾ ਅਸੀਂ ਉਹ ਕਰੋੜ ਦੀ ਰਾਸੀ ਤੇ ਸਰਕਾਰੀ ਨੌਕਰੀ ਨੂੰ ਮੁੱਢ ਤੋਂ ਰੱਦ ਕਰਦੇ ਹਾਂ ਸਾਨੂੰ ਸਾਡੇ ਬੱਚੇ ਲਈ ਐਫ ਆਰ ਵੀ ਉਹ ਕਰਦੇ ਉਹ ਕਭ ਸੇ ਰਹੀਦੀ ਸਾਨੂੰ ਪੈਸਾ ਨਹੀਂ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਮਤਲਬ ਜਿੰਨਾ ਚਿਰ ਐਫਆਈਆਰ ਨਹੀਂ ਹੁੰਦੀ ਉਹਨਾਂ ਚਿਰ ਨਹੀਂ ਅਕਸੈਪਟ ਕਰਦੇ ਜਿੰਨਾ ਚਿਰ ਐਫਆਈਆਰ ਨਹੀਂ ਹੁੰਦੀ ਸਾਡੀ ਜਥੇਬੰਦੀ ਸੰਤੋਖਪਨ ਨਹੀਂ ਮਤਲਬ ਸਰੇ ਕੋਈ ਸਾਡੇ ਪਰਿਵਾਰ ਨਾਲ ਦਾਅਵਾ ਤੱਕ ਕਰੋ ਜਾਂ ਨਾ ਕਰੋ ਠੀਕ ਹੈ ਜੇ ਤੁਹਾਨੂੰ ਇਨਸਾਫ ਮਿਲ ਗਿਆ ਸਾਨੂੰ ਜਥੇਬੰਦੀ ਨੂੰ ਛੋਟੇ ਪੱਡੇ ਮੇਰੇ ਭਾਈ ਜੀ ਦਾਤਾ ਸਾਰੇ ਵੀ ਮੰਡੀ ਵਿੱਚ ਬੋਲ ਦਿਜੀਏ ਜੇ ਵਾਲੀ ਗੱਲ ਆਦਰਵਾਇਸ ਇੱਕ ਮਿੰਟ ਪੁੱਛ ਦ ਇੱਕ ਮਿੰਟ ਸਾਨੂੰ ਅਸੀਂ ਪਹਿਲੀ ਦੂਜੀ ਦੀ ਪਿੰਡਾਂ ਕਿ ਕਿਸ ਕਿਸ ਤੋਂ ਪਾਇਆ ਜਾ ਰਿਹਾ ਦੀ ਪ੍ਰੈਸ਼ਰ ਕੌਣ ਭੇਜੇ ਜਾ ਰਹੇ ਤੋ ਪ੍ਰੈਸ਼ਰ ਨਹੀਂ ਕਰ ਜਿਵੇਂ ਪਿੰਡਾਂ ਦੇ ਵਿੱਚ ਆਮ ਲੋਕ ਹੁੰਦੀ ਨੇ ਸਰਕਾਰ ਦੇ ਕੋਈ ਖਰਚੇ ਕੋਈ ਆਮ ਜੋ ਹੈਗੇ ਪਿੰਡਾਂ ਵਿੱਚ ਮਤਲਬ ਨਾ ਕਹੋ ਇਹ ਪਿੰਡਾਂ ਜਾ ਕੇ ਕਰੇ ਸਰੂ ਕਹਿਣੇ ਮਤਲਬ ਅਸੀਂ ਨਹੀਂ ਕਰਦੇ ਜੀ ਜੀ ਤੁਸੀਂ ਤੁਸੀਂ ਆਪਣਾ ਮੇਰੇ ਕੋਲ ਮੰਡੀ ਵਿੱਚ ਬੋਲ ਦਿਜੀਏ ਜਰਾ ਨਾਮ ਤੇ ਰਿਸ਼ਤਾ ਬੇਸੇ ਮੈਂ ਰਸਤੇ ਦੇ ਵਿੱਚ ਮੇਰਾ ਸਭ ਤੋਂ ਨੇੜ ਦਾ ਬੱਚਾ ਸੀਗਾ ਭਾਵੇਂ ਮੇਰਾ ਨਾਤਾ ਕੁਛ ਵੀ ਨਹੀਂ ਹੈ ਪਰ ਮੈਂ ਉਹਨੂੰ ਦਰਜਾ ਆਪਦੇ ਬੇਟੇ ਨੂੰ ਬਦਲਣਾ। ਜੀ। ਡੱਲੇਵਾਲ ਸਾਹਿਬ ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਮੀਟਿੰਗਾਂ 'ਚ ਬੈਠ ਰਹੇ ਆ ਤੇ ਇਸ ਤੇ ਕੀ ਪ੍ਰੋਸੇਜੋਗਤਾ ਰਹਿ ਗਈ ਤਾਂ ਦੂਜੇ ਪਾਸੇ ਜਿਵੇਂ ਕਹਿੰਦੇ ਆ ਪ੍ਰੈਸ਼ਰ ਪਾਇਆ ਜਾ ਰਿਹਾ ਜੀ। ਸੁਣੋ। ਮੁੱਖ ਮੰਤਰੀ ਸਾਨੂੰ ਇਹ ਕਹਿ ਰਹੇ ਨੇ ਕਿ ਆਓ ਜੀ ਅਸੀਂ ਤੁਹਾਡੇ ਨਾਲ ਆ ਅਸੀਂ ਪੰਜਾਬ ਦੇ ਨਾਲ ਆ। ਜੀ। ਤੁਹਾਡੀ ਗੱਲ ਸਾਡੇ ਸਾਹਮਣੇ ਇਥੋ ਟਿੱਕਰ ਗੱਲ ਕਹੀ ਗਈ ਕਿ ਅਸੀਂ ਹਰ ਤਰੀਕੇ ਦੇ ਨਾਲ ਤੁਹਾਡੇ ਨਾਲ ਖੜਾਂਗੇ ਤੇ ਖੜਿਆ ਇੱਕ ਦਿਨ ਅਸੀਂ ਮੁੱਖ ਮੰਤਰੀ ਨੂੰ ਦੁਬਾਰਾ ਸੱਦਿਆ ਮੀਟਿੰਗ ਦੇ ਵਿੱਚ ਆਪ ਤੁਹਾਡੇ ਮਾਧਿਅਮ ਦੇ ਰਹੀਂ ਇਹ ਕਿਹਾ ਵੀ ਉੱਥੇ ਆਓ ਕਿਉਂ ਸੱਦਿਆ ਸੀ ਉਹਦੇ ਇਸੇ ਕਰਕੇ ਸੱਦਿਆ ਸੀਗਾ ਕਿ ਮੁੱਖ ਮੰਤਰੀ ਜੀ ਨੂੰ ਪਤਾ ਲੱਗਿਆ ਜੇ ਉਹਨਾਂ ਨੂੰ ਦੱਸਣਾ ਚਾਹੁੰਨਿਆ ਸੀ ਕਿ ਭਾਈ ਤੁਸੀਂ ਤੁਸੀਂ ਸਾਡੇ ਨਾਲੋਂ ਸਰਕਾਰ ਸਾਡੀ ਹੈ 92 ਐਮ ਐਲ ਏ ਅਸੀਂ ਲੋਕਾਂ ਨੇ ਆ ਪਬਲਿਕ ਨੇ ਜਿੱਤ ਕੇ ਦਿੱਤੇ ਨੇ ਤੁਹਾਨੂੰ ਔਰ ਉਹੀ ਲੋਕ ਅੱਜ ਬੋਰਡਰਾਂ ਤੇ ਬੈਠੇ ਨੇ ਜਿਨ੍ਹਾਂ ਦੇ ਉੱਤੇ ਐਡੇ ਐਡੇ ਖਤਰਨਾਕ ਹਥਿਆਰ ਸਿੱਟੇ ਜਾ ਰਹੇ ਨੇ ਮੋਟਾਰ ਵਰਗੇ ਖਤਰਨਾਕ ਮਾਰੂ ਹਥਿਆਰ ਜਿਨਾਂ ਨਾਲ ਤੱਕ ਤੇ ਦਰਵਾਜ਼ੇ ਤੋੜੇ ਜਾਂਦੇ ਨੇ ਉਹ ਸਿੱਟੇ ਜਾ ਰਹੇ ਨੇ ਉਹਨਾਂ ਨੂੰ ਆ ਕੇ ਦੇਖੋ ਤੇ ਸਰਕਾਰ ਦੇ ਸਾਹਮਣੇ ਰੱਖੋ ਤੁਸੀਂ ਕੱਲ ਕਿਹਾ ਸੀ ਵੀ ਪੰਜਾਬ ਸਰਕਾਰ ਆਪਣੀ ਸਥਿਤੀ ਸਪਸ਼ਟ ਕਰੇ ਕਿ ਉਹ ਕਿਸਾਨਾਂ ਨਾਲ ਹੈ ਜਾਂ ਕੇਂਦਰ ਨਾਲ ਹੈ ਕੋਈ ਗੱਲਬਾਤ ਹੋਈ ਤੁਹਾਡੇ ਨਾਲ ਕਿਸੇ ਦੀ ਕੋਈ ਜੇ ਕੱਲੋ ਕੋਈ ਮੀਟਿੰਗ ਵੀ ਹੁੰਦੀ ਹੈ ਕੀ ਮੁੱਖ ਮੰਤਰੀ ਸਾਹਿਬ ਉਸ ਮੀਟਿੰਗ 'ਚ ਤੁਸੀਂ ਆਪਣੇ ਵੱਲ ਬਿਠਾਉਂਗੇ ਨਾਲ ਇਹਦਾ ਸਵਾਲ ਹੈ ਜੀ ਇਹਦੇ ਬਾਰੇ ਵਿਚਾਰ ਲਾਂਗੇ ਮੈਨੂੰ ਲੱਗਦਾ ਠੀਕ ਆ ਧੰਨਵਾਦ ਤੁਸੀਂ ਤੁਸੀਂ ਸਪਸ਼ਟ ਕੀਤੀ ਹੈ 15 ਸਾਹਿਬ 15 ਸਾਹਿਬ ਆਪਨੇ ਦੋ ਦਿਨ ਜੀ ਸਤਕਾਰਯੋਗ ਪੱਤਰਕਾਰ ਦੋਸਤੋ ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜੇ ਸਾਰੇ ਪੱਤਰਕਾਰ ਭਾਈਚਾਰਾ ਸਾਡੇ ਨਾਲ ਇਸ ਵੇਲੇ ਦੁੱਖ ਦੇ ਸਮੇਂ ਦੇ ਵਿੱਚ ਦਿਨ ਰਾਤ ਖੜੇ ਹੋ ਸਾਰਿਆਂ ਦੇ ਅਸੀਂ तहे ਦਿਲੋਂ ਦੋਨੋਂ ਫੋਰਮਾਂ ਵੱਲੋਂ ਧੰਨਵਾਦ ਕਰਦੇ ਹਾਂ ਤੇ ਸ਼ੁਕਰਗੁਜ਼ਾਰ ਹਾਂ ਦੇਖੋ ਦੋਸਤੋ ਗੱਲ ਇਹ ਹੈ ਤੁਹਾਨੂੰ ਸਾਰਿਆਂ ਨੂੰ ਸਾਡੇ ਨਾਲੋਂ ਵੱਧ ਪਤਾ ਹੈ ਗਰਾਊਂਡ ਜ਼ੀਰੋ ਦਾ ਸਾਰਾ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਮੋਰਚੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ ਕਿਸ ਤਰੀਕੇ ਦੇ ਨਾਲ ਅਗਲੇ ਪਾਸੇ ਆ ਕੇ ਸਾਡੇ ਨੌਜਵਾਨਾਂ ਦਾ ਸ਼ਰੀਆਮ ਕਤਲੇਆਮ ਕੀਤਾ ਜਾ ਰਿਹਾ ਹੈ ਔਰ ਇਹਦੋਂ ਵੀ ਗਾਹਾਂ ਟੱਪ ਕੇ ਜੇ ਇਹ ਕਹੀਏ ਤੇ ਟਰੈਕਟਰ ਭੰਨੇ ਗਏ ਇੱਥੋਂ ਸਾਡੇ 5 ਨੌਜਵਾਨਾਂ ਨੂੰ ਗੁੰਡਾਗਰਦੀ ਕਰਕੇ ਚੱਕ ਕੇ ਲੈ ਕੇ ਗਏ ਨੇ। ਔਰ ਇੱਕ ਸਾਡਾ ਨੌਜਵਾਨ ਬੜਾ ਪਿਆਰਾ ਮਾਪਿਆਂ ਦਾ ਸੁਭਕਰਨ ਸ਼ਹੀਦ ਹੋਇਆ ਗੋਲੀ ਮਾਰ ਕੇ ਸ਼ਹੀਦ ਕੀਤਾ ਹੈ। ਉਹ ਸਾਡਾ ਪੂਰੇ ਦੇਸ਼ ਦੀ ਕਿਸਾਨ ਜਮਾਤ ਦਾ ਸ਼ਹੀਦ ਹੈ। ਅਸੀਂ ਪਹਿਲਾਂ ਵੀ ਐਲਾਨ ਕਰ ਚੁੱਕਿਆ ਤੇ ਫੇਰ ਐਲਾਨ ਕਰਦੇ ਹਾਂ। ਹੁਣ ਸਵਾਲ ਇਹ ਹੈ ਕਿ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਟਵੀਟ ਕਰਤਾ ਹੈ ਕਹਿੰਦੇ ਬਈ ਕਿਸਾਨ ਅੰਦੋਲਨ ਦੇ ਸ਼ਹੀਦ ਸ਼ੁਭ ਕਰਨ ਨੂੰ ਅਸੀਂ 1 ਕਰੋੜ ਰੁਪਏ ਦੀ ਆਰਥਿਕ ਸਹਾਇਤਾ ਦਿੰਨੇ ਆ ਉਹਨਾਂ ਦੀ ਭੈਣ ਨੂੰ ਨੌਕਰੀ ਐਲਾਨ ਕਰਦੇ ਆ ਤੇ ਜਿਹੜੀ ਵੱਡੀ ਗੱਲ ਹੈ ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਜਿਹੜੀ ਕਾਰਵਾਈ ਦੀ ਗੱਲ ਹੈ ਇੱਥੇ ਆ ਕੇ ਗੱਲ ਆਉਂਦੀ ਹੈ ਤਬੀਤ ਵੇਖਣ ਨੂੰ ਲੱਗਦਾ ਵੀ ਬਹੁਤ ਕੁਝ ਕਹਿਤਾ ਮਾਰਯੋਗ ਮੁੱਖ ਮੰਤਰੀ ਜੀ ਨੇ ਬਹੁਤ ਕੁਝ ਕਹਿਤਾ ਲੇਕਿਨ ਅਮਲ ਦੇ ਵਿੱਚ ਕੀ ਨਿਕਲ ਰਿਹਾ ਹੈ ਅਮਲ ਤੋਂ ਇਹ ਨਿਕਲ ਰਿਹਾ ਹੈ ਕਿ ਅਧਿਕਾਰੀਆਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਹਰਿਆਣਾ ਪੁਲਿਸ ਦੀ ਗੁੰਡਾਗਰਦੀ ਦੇ ਖਿਲਾਫ ਕਾਰਵਾਈ ਨਹੀਂ ਕਰ ਸਕਦੇ ਇਦਾ ਮਤਲਬ ਜੇ ਤੁਸੀਂ ਹਰਿਆਣਾ ਪੁਲਿਸ ਦੀ ਗੁੰਡਾਗਰਦੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਸਕਦੇ ਤੇ ਸ਼ਹੀਦ ਕਾ ਦਾ ਮੰਦੇ ਹੋ ਸਾਡੇ ਨੂੰ ਸ਼ਹੀਦੀ ਦਰਜਾ ਕਿਸ ਗੱਲ ਦਾ ਸੋ ਇਸ ਕਰਕੇ ਸਾਡੀ ਪਰਜੋਰ ਮੰਗ ਹੈ ਪਹਿਲਾਂ ਵੀ ਰਹੀ ਹੈ ਕਿ ਸਾਡੇ ਕਿਸਾਨ ਅੰਦੋਲਨ ਦਾ ਇਹ ਸ਼ਹੀਦ ਹੈ ਸਰਕਾਰ ਇਹਨੂੰ ਸ਼ਹੀਦ ਦਾ ਦਰਜਾ ਦੇਵੇ ਸ਼ਹੀਦਾ ਵਾਲੀਆਂ ਸਾਰੀਆਂ ਸਹੂਲਤਾਂਾਂ ਦੇਵੇ ਨਾਲ ਅਗਲੀ ਗੱਲ ਅਸੀਂ ਕੱਲ ਵੀ ਪੀਸੀ ਤੇ ਸੱਜ ਕੀਤਾ ਤੁਹਾਡੇ ਸਾਹਮਣੇ ਸਪਸ਼ਟ ਕੀਤਾ ਸੀ ਕਿ ਇਸ ਸਾਰੇ ਘਟਨਾ ਕਰਮ ਨੂੰ ਜੋ ਮੁਕਦਮਾ ਦਰਜ ਬਣਦਾ ਹੈ ਕਰਨਾ ਹਰਿਆਣੇ ਦੀ ਉਹਨਾਂ ਅਧਿਕਾਰੀਆਂ ਦੇ ਖਿਲਾਫ ਹਰਿਆਣਾ ਦੇ ਗ੍ਰਹਿ ਮੰਤਰਾਲੇ ਦੇ ਖਿਲਾਫ ਇਹ ਮੁਕਦਮਾ ਦਰਜ ਕਰਨਾ ਬਣਦਾ ਹੈ ਕਿਉਂ ਪੰਜਾਬ ਸਰਕਾਰ ਇਹਦੇ ਤੋਂ ਪੱਛ ਰਹੀ ਹੈ ਕਿਹੜੀ ਗੱਲ ਤੋਂ ਮਤਲਬ ਪੰਜਾਬ ਦੇ ਇੱਕ ਪਾਸੇ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਇਹ ਕਹਿੰਦੇ ਨੇ ਕਿ ਮੈਂ ਪੰਜਾਬੀ ਆ ਮੈਂ ਪੰਜਾਬ ਦਾ ਆ ਮੈਂ ਪੰਜਾਬ ਦੇ ਨਾਲ ਖੜਾ ਜੀ ਉਹ ਪੰਜਾਬ ਦੇ ਨਾਲ ਖੜੇ ਨੇ ਤਾਂ ਅੱਜ ਉਹਨਾਂ ਦਾ ਫਰਜ਼ ਬਣਦਾ ਹੈ ਕਿ ਤੇਰੇ ਪੰਜਾਬ ਦਾ ਪੁੱਤ ਮਾਰਿਆ ਗਿਆ ਤੇਰੇ ਪੰਜਾਬ ਦੇ 300 ਦੇ ਕਰੀਬ ਜ਼ਖਮੀ ਕੀਤੇ ਗਏ ਨੇ ਪਰ ਤੇਰੇ ਪੰਜਾਬ ਦੇ ਇੱਧਰ ਆ ਕੇ 5 ਮਿੰਟ ਬਾਅਦ ਮਾਰ ਦਿੱਤਾ ਸਾਡੇ ਗੁੰਡਾ ਕਰਦੀ ਕੀਤੀ ਗਈ करनी चाहिए तो पंजाब सरकार जितना जोर परिवार के रिश्तेदारों के ऊपर लगा रही है उतना जोर मांगों को जो हमारी मांगे थी उसको हल करने के ऊपर लगा देती तो शायद समस्या का और हम पूरी तरह कर रहे हैं अपने आंदोलन के ऊपर तो यह आज की वार्ता थी भी अभी यह हो सकता संस्कार ना हो ना हो पाए तो जब तक ये क्लियर नहीं होता ਅੱਗੇ ਕੀ ਬਾਤ ਕਰੀਏ ਅੰਦੇਸ਼ ਸਾਹਿਬ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਰਹੇਗਾ ਕਰੋ ਜੀ ਕਰੋ ਕਰੋ ਫੁੱਲ ਸਬ ਬੋਲੋ ਜੀ ਕੱਲ ਵੀ ਅਸੀਂ ਇਹ ਗੱਲ ਪੀਸੀ ਦੇ ਵਿੱਚ ਕਹੀ ਸੀ ਬਈ ਉਹਨਾਂ ਦੀਆਂ ਹਰਿਆਣੇ ਦੀਆਂ ਜਿਹੜੀਆਂ ਫੋਰਸਾਂ ਨੇ ਉਸ ਨੌਜਵਾਨ ਦੇ ਸ਼ੁਰੂ ਕਰਨ ਦੇ ਸਿਰਚ ਗੋਲੀ ਮਾਰੀ ਹੈ ਕੋਈ ਪੈਰਾਂ 'ਚ ਨਹੀਂ ਮਾਰੀ ਕੋਈ ਲੱਤਾਂ 'ਚ ਨਹੀਂ ਮਾਰੀ ਇਹ ਦੁਨੀਆ ਪੱਤਰ ਦਾ ਸੂਲ ਹੈ ਰੂਲ ਹੈ ਇਹ ਵੀ ਸਿੱਧੀ ਗੋਲੀ ਮਾਰ ਕੇ ਮਾਰਨ ਦੇ ਵੱਧ ਤੋਂ ਵੱਧ ਮਾਰੋ ਉਹ ਉਦੋਂ ਹੀ ਹੁੰਦਾ ਹੁੰਦਾ ਜਦੋਂ ਦੋ ਫੌਜਾਂ ਲੜ ਰਹੀਆਂ ਹੋਣ 2000 ਬੰਦ ਤਾਕਤ ਤੱਕ ਦੂਜੇ ਨਾਲ ਲੜਦੇ ਹੁਣ ਇੱਥੇ ਕੋਈ 2000 ਬੰਦ ਤਾਕਤ ਤਾਂ ਲੜ ਨਹੀਂ ਰਹੇ ਸੀ ਇੱਕ ਪਾਸੇ ਕਿਸਾਨ ਸੀਗੇ ਜਿਨ੍ਹਾਂ ਕੋਲੇ ਕੋਈ ਬ੍ਰੁਧੀ ਥਿਆਰ ਨਹੀਂ ਸੀ ਕੋਈ ਹੋਰ ਨਹੀਂ ਸੀ ਪੀਸਫੋਲੋ ਹੋ ਬੱਧ ਰਹੇ ਸੀ ਦੂਜੇ ਪਾਸੇ ਥਿਆਰ ਬੰਦ ਫੋਰਸਾਂ ਸੀ ਸੋ ਜੇ ਉਹਨਾਂ ਨੇ ਗੋਲੀ ਮਾਰੀ ਹੈ ਤਾਂ ਮਤਲਬ ਉਹਨਾਂ ਨੇ ਸਾਫ਼ ਜਿਹੜਾ ਆਪਦਾ ਕਮੰਤਰੀ ਕਾਨੂੰਨ ਹੈ ਸੰਵਿਧਾਨ ਦੀ ਲੰਘਣਾ ਕੀਤੀ ਹੈ ਫਿਰ ਜਿਹੜੇ ਦੋਸ਼ੀ ਨੇ ਕਾਨੂੰਨ ਦੀ ਲੰਘਣਾ ਕੀਤੀ ਹੈ ਇਹ ਸਰਕਾਰ ਉਹਨੂੰ ਸਜ਼ਾ ਦੇਣ ਤੋਂ ਕਿਉਂ ਪਾਸਾ ਵਟ ਰਹੀ ਹੁਣ ਜੇ ਉਹਨੂੰ ਇਹ ਕਹਿੰਦੇ ਆ ਵੀ ਤੁਸੀਂ ਸਜ਼ਾ ਤਾਂ ਨਾ ਦਿਵਾਓ ਪੈਸੇ ਲੈ ਲੋ ਕਰੋੜ ਇਹ ਤਾਂ ਲੋਕ ਸਾਨੂੰ ਕਹਿਣਗੇ ਵੀ ਸਜ਼ਾ ਵਾਲੀ ਗੱਲ ਛੱਡ ਤੀ ਉਹਦਾ ਮੁੱਲ ਵੱਟਣਾ ਹੈ ਬੰਦੇ ਦਾ ਪਿੰਡਾਂ ਜੀ ਨੂੰ ਕਹਿੰਦੇ ਹਾਂ ਦਾ ਮੁੱਲ ਵੱਟਣਾ ਜਾਂ ਦੁਸ਼ਮਣ ਨਾਲ ਤੁਸੀਂ ਪੈਸੇ ਲੈ ਕੇ ਸਮਝੌਤਾ ਕਰਦੇ ਹੋ ਸੋ ਇਸ ਕਰਕੇ ਅਸੀਂ ਕਹਿੰਦੇ ਆ ਵੀ ਪਹਿਲੀ ਗੱਲ ਪ੍ਰਵਾਦੇ ਵੀ ਕਹਿੰਦਾ ਅਸੀਂ ਧੰਨਵਾਦ ਦੀਆਂ ਮੁੰਡੇ ਦੇ ਫਜ਼ਰ ਨੇ ਕਹਿੰਦਾ ਵੀ ਸਾਡੇ ਲਈ ਪਹਿਲੀ ਗੱਲ ਨਿਆਂ ਹੈ ਜਿਹੜੇ ਬੰਦੇ ਨੇ ਸਾਡੇ ਮੁੰਡੇ ਦੇ ਗੋਲੀ ਮਾਰੀ ਆ ਪਹਿਲਾਂ ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਪੈਸੇ ਵਾਲੀ ਗੱਲ ਦੂਜਾ ਨਿਆਂ ਆਪਣੀ ਨੌਕਰੀ ਵਾਲੀ ਪੈਸੇ ਵਾਲੀ ਗੱਲ ਦੂਜੇ ਨੰਬਰ ਦੀ ਆ ਇਹਨਾਂ ਦੇ ਪੰਜਾਬ ਹੈ ਦੇਸ਼ ਹੈ ਇਹੋ ਜਿਹੇ ਨੌਕਰੀਆਂ ਇਹੋ ਜਿਹਾ ਪੈਸਾ ਪੈਰਾਂ ਚ ਰੋਲ ਤੇ ਫਿਰ ਲੱਗੂ ਅੰਦੀਪ ਸਾਹਿਬ ਹੁਣ ਇਹ ਦੱਸੋ ਕਿ ਇਹ ਮੁੱਦਾ ਇਹ ਤੁਹਾਡਾ ਮਾਮਲਾ ਖੜੀ ਮੈਂ ਦਾ ਕੱਲ ਜੁੜਦੇ ਆਪਾਂ ਅਸੀਂ ਰਾਤ ਭਰ ਦੇ ਬਹੁਤ ਇਹਦੇ ਤੇ ਕੋਸ਼ਿਸ਼ ਕੀਤੀ ਮਿਹਨਤ ਕੀਤੀ ਹੈ ਟਰਾਈ ਕੀਤੀ ਹੈ ਸੁਪਰੀਮ ਕੋਰਟ ਦੇ ਬਹੁਤ ਸਾਰੇ ਰੂਲਿੰਗਸ ਇਹੋ ਜਿਹਿਆਂ ਪਈਆਂ ਨੇ ਜਿਹੜੀਆਂ ਸਿੱਧਾ ਸਿੱਧਾ ਆਦੇਸ਼ ਹੀ ਦਿੰਦੀਆਂ ਨੇ ਕਿ ਕਿਸੇ ਤਰ੍ਹਾਂ ਦੀ ਕੋਈ ਇਨਵੈਸਟੀਗੇਸ਼ਨ ਕਿਸੇ ਤਰ੍ਹਾਂ ਦੀ ਕੋਈ ਜਾਂਚ ਕਰਨ ਦੀ ਲੋੜ ਨਹੀਂ ਜਦੋਂ ਵੀ ਅਜਿਹਾ ਕੋਈ ਅਫੈਂਸ ਸਾਹਮਣੇ ਆਉਂਦਾ ਜਦੋਂ ਸੂਚਨਾ ਪੁਲਿਸ ਨੂੰ ਮਿਲਦੀ ਹੈ ਪੁਲਿਸ ਤੁਰੰਤ ਮੁਕਦਮਾ ਦਰਜ ਕਰ ਸਕਦੀ ਨਹੀਂ ਮੁਕਦਮਾ ਦਰਜ ਕਰਨ ਲਈ ਬੌਂਡ ਹੈ ਇਹ ਕਿਹਾ ਹੈ ਪਰ ਸਾਡੀ ਪੁਲਿਸ ਇਹ ਕਹਿ ਰਹੀ ਹੈ ਨਹੀਂ ਜੀ ਅਸੀਂ ਤਾਂ ਕਰ ਨਹੀਂ ਸਕਦੇ ਇਹਦਾ ਮਤਲਬ ਤੇ ਸਾਡੇ ਘੋਲ ਨੂੰ ਸਾਡੇ ਸ਼ਹੀਦ ਨੂੰ ਰੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਿਲਕੁਲ ਕਿਸੇ ਕੀਮਤ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ। ਬਲੇਬਾਲ ਪੰਜਾਬ ਸਰਕਾਰ ਵੱਲੋਂ ਕਿਹੜੇ ਅਧਿਕਾਰੀ ਜਾਂ ਕਿਹੜੇ ਨਮਾਇੰਦੇ ਨਾਲ ਤੁਹਾਡੀ ਗੱਲ ਹੋਈ ਹੈ ਤੇ ਉਹਨਾਂ ਨੇ ਕੀ ਮਜਬੂਰੀ ਜ਼ਾਹਿਰ ਕੀਤੀ ਹੈ। ਦੇਖੋ ਜਿਹੜੀ ਅੱਜ ਇੱਥੇ ਗੱਲਬਾਤ ਹੋਈ ਹੈ ਅੱਜ ਐਸਐਸਪੀ ਬਠਿੰਡਾ ਇੱਥੇ ਆਏ ਨੇ ਸਾਡੇ ਨਾਲ ਵਿਚਾਰ ਚਰਚਾ ਦੇ ਵਿੱਚ ਉਹ ਬੈਠੇ ਨੇ ਸਾਡੇ ਵਕੀਲਾਂ ਨਾਲ ਉਹਦੀ ਗੱਲ ਹੋਈ ਹੈ। ਸਾਡੇ ਵਕੀਲਾਂ ਨੂੰ ਉਹਨੇ ਬੜਾ ਕਲੀਅਰ ਕੱਟ ਤੇ ਸਾਫ਼ ਸ਼ਬਦਾਂ 'ਚ ਹੀ ਕਹਿੰਦਾ ਸਾਡਾ ਇੱਕ ਪੈਨਲ ਐਡਵੋਕੇਟ ਸਰਦਨ ਸਾਡੇ ਨਾਲ ਖੜੇ ਨੇ। ਇਹਨਾਂ ਨੂੰ ਉਹਨੇ ਕਿਹਾ ਕਿ ਪੁਲਿਸ ਉਹਨਾਂ ਦੇ ਮੁਕੱਦਮਾ ਦਰਜ ਨਹੀਂ ਕਰ ਸਕਦੀ ਜੇ ਪੁਲਿਸ ਉਹਨਾਂ ਦੇ ਮੁਕੱਦਮਾ ਹੀ ਨਹੀਂ ਦਰਜ ਕਰ ਸਕਦੀ ਆਪਦੀ ਖਲ ਬਚਾਉਣ ਤੇ ਲੱਗੀ ਐ ਇਹਦਾ ਮਤਲਬ ਇਹ ਤੂੰ ਕਿਹੜੀ ਤੁਸੀਂ ਕਿਹੜੀ ਗਲਤੀ ਗੱਲ ਕਰਦੇ ਹੋ ਕਿ ਤੁਸੀਂ ਪੰਜਾਬ ਦੇ ਰਾਖੇ ਆ ਕਾਰਨ ਕੀ ਦੱਸਦੇ ਆ ਕਾਰਨ ਕੁੱਛ ਵੀ ਨਹੀਂ ਕਾਰਨ ਇਹ ਐ ਕਿ ਜੀ ਅਸੀਂ ਉਹਨਾਂ ਦੇ ਕਰਾਂਗੇ ਪਰਚਾ ਦਰਜ ਤਾਂ ਕੱਲ ਨੂੰ ਉਹ ਸਾਡੇ ਤੇ ਕਰਨਗੇ ਸਹੀ ਗੱਲਾਂ ਨੇ ਇਹ ਵੀ ਕਿਹਾ ਜਾ ਰਿਹਾ ਇਹ ਵੀ ਹਰਿਆਣੇ ਦੇ ਏਰੀਆ 'ਚ ਸੀ ਬੰਦਾ ਉਹ ਨਹੀਂ ਉਹ ਕਹਿਣਾ ਉਹ ਕਹਿ ਸਕਦੇ ਨੇ ਕੁਝ ਵੀ। ਤੁਸੀਂ ਕਹਿ ਰਹੀ ਹੈ ਜੀ ਆਪਣੀ? ਨਹੀਂ ਸਾਡੀ ਪੁਲਿਸ ਨੂੰ ਮੇਰੀ ਗੱਲ। ਜਦੋਂ ਗੱਲ ਤੁਹਾਨੂੰ ਸਾਹਮਣੇ ਆਏਗੀ ਨਿਕਲ ਕੇ ਹੋਰ ਗੱਲਾਂ ਬਹੁਤ ਸਾਰੀਆਂ ਹੋਣਗੀਆਂ। ਮੈਂ ਇਹ ਕਹਿਣਾ ਚਾਹਣਾ ਕਿ ਸਾਡਾ ਨੌਜਵਾਨ ਪੁਲਿਸ ਨੂੰ ਕੀ ਪਤਾ ਜੀ ਉਹ ਹਰਿਆਣੇ ਦੀ ਹੱਦ 'ਚ ਆਏ। ਹਰਿਆਣੇ ਦੀ ਪੁਲਿਸ ਨੇ ਨਹੀਂ ਚੱਕਿਆ। ਪੰਜਾਬ ਦੀ ਪੁਲਿਸ ਨੇ ਨਹੀਂ ਚੱਕਿਆ। ਸਾਡੇ ਟਰੈਕਟਰਾਂ ਦੇ ਹਾਗੇ ਦਾ ਹਮਲਾ ਹੋਇਆ। ਹਜੇ ਵੀ ਪੁਲਿਸ ਇਹ ਭਾਲਦੀ ਆ ਕਿ ਉਹ ਹਰਿਆਣੇ ਦੀ ਹੱਦ 'ਚ ਜਿੱਥੇ ਬੈਰੀਕੇਡ ਲੱਗੇ ਨੇ ਬੈਰੀਗੇਟਾਂ ਤੋਂ ਕਿੰਨਾ ਪਿੱਛੇ ਸਾਡੇ ਟਰੈਕਟਰ ਖੜੇ ਨੇ ਜੇ ਬੈਰੀਗੇਟਾਂ ਤੋਂ ਟਰੈਕਟਰ ਸਾਡੇ ਪਿੱਛੇ ਖੜੇ ਨੇ ਤੇ ਸਾਡੇ ਟਰੈਕਟਰਾਂ ਤੇ ਆ ਕੇ ਹਮਲਾ ਹੋਇਆ ਤੇ ਫਿਰ ਵੀ ਸਾਡੀ ਪੁਲਿਸ ਇਹ ਕਹੀ ਜਾਵੇ ਸਾਡੀ ਸਰਕਾਰ ਇਹ ਕਹੀ ਜਾਵੇ ਕਿ ਜੀ ਤੁਹਾਡੇ ਬੰਦੇ ਹਰਿਆਣੇ ਦੀ ਹੱਦ 'ਚ ਆਏ ਹੁਣ ਸਾਡੇ ਕੋਲੇ ਉੱਥੇ ਕੋਈ ਲਾਈਨ ਖਿੱਚ ਕੇ ਦਿੱਤੀ ਵੀ ਹੈ ਇਹ ਬਿਹਾਰ ਹਰਿਆਣੇ ਦੀ ਹੱਦ ਹੈ ਸਾਨੂੰ ਤਾਂ ਜਿੱਥੇ ਜਾ ਕੇ ਅਗਲੇ ਨੇ ਰੋਕਿਆ ਅਸੀਂ ਉੱਥੇ ਰੁਕੇ ਖੜੇ ਹਾਂ ਫਿਰ ਮੁੱਖ ਮਾ ਇੱਕ ਮੈਂ ਤੇ ਇੱਕ ਮੈਂ ਜੀ ਲੱਗਦਾ ਕਿ ਤੁਹਾਡੇ ਕੋਲ ਇੱਕ ਹੋਰ ਬੋਲਰ ਖੜਾ ਕਰ ਦਿੰਦਾ ਕਿ ਉਹਨੂੰ ਕਿਤਨਾ ਕਿਦਸਕਿਪ ਕੀਤਾ ਯਾਰ ਮੈਨੂੰ ਲੱਗਦਾ ਇਹ ਜੇ ਗੱਲਾਂ ਕਰਨ ਦੀ ਮੈਨੂੰ ਧੱਲੇਵਾਲ ਜੀ ਧੱਲੇਵਾਲ ਸਾਹਿਬ ਧੱਲੇਵਾਲ ਸਾਹਿਬ ਧੱਲੇਵਾਲ ਸਾਹਿਬ ਇੱਕ ਪਾਸੇ ਧੱਲੇਵਾਲ ਸਾਹਿਬ ਧੱਲੇਵਾਲ ਸਾਹਿਬ ਇੱਕ ਪਾਸੇ ਦਾ ਮੁੱਖ ਕੇਂਦਰ ਦੇ ਖਿਲਾਫ ਸੀਗੀਆਂ ਲੱਗਦਾ ਨਹੀਂ ਪੰਜਾਬ ਨਾਲ ਗੱਲ ਨਹੀਂ ਮੈਨੂੰ ਨਹੀਂ ਮੈਨੂੰ ਨਹੀਂ ਲੱਗਦਾ ਐ ਨਹੀਂ ਹੈ ਕੇਂਦਰ ਦੇ ਖਿਲਾਫ ਹੀ ਮੁੱਦਾ ਵਾ ਜੜੀ ਸ਼ਹੀਦ ਪਰਿਵਾਰ ਨਾਲ ਗੱਲ ਜੁੜੀ ਹੋਈ ਆ ਉਹ ਕਰ ਦਿੱਤਾ ਗਿਆ ਵਾ ਕੇਂਦਰ ਦੇ ਖਿਲਾਫ ਮੋਰਚਾ ਕੇਂਦਰ ਖਿਲਾਫ ਹੀ ਰਹੂਗਾ ਪਰ ਜਿਹੜੀ ਬੰਦੀ ਬੰਦੀ ਕਾਰਵਾਈ ਜਿੱਥੇ ਬੰਦੀ ਆ ਉੱਥੇ